ਤੁਸੀਂ ਆਮ ਹੀ ਦੇਖ ਸਕਦੇ ਹੋ ਸਮਾਜ ਵਿੱਚੋਂ ਕਈ ਬੰਦਿਆਂ ਕੋਲੇ ਨਾ ਬਹੁਤ ਮਾਇਆ ਹੁੰਦੀ ਹੈ। ਜੇ ਆਪਾਂ ਆਰਥਿਕ ਪੱਖ ਤੋਂ ਗੱਲ ਕਰੀਏ, ਕਈ ਬੰਦੇ ਉਹਨਾਂ ਕੋਲੇ ਕਿਸੇ ਚੀਜ਼ ਦੀ ਘਾਟ ਨਹੀਂ ਹੁੰਦੀ, ਪਰ ਉਹ ਫਿਰ ਵੀ ਕਿਤੇ ਨਾ ਕਿਤੇ ਜ਼ਿੰਦਗੀ ਦਾ ਸਕੂਨ, ਮਨ ਦੀ ਸ਼ਾਂਤੀ ਉਹਨਾਂ ਦੇ ਪੱਲੇ ਨਹੀਂ ਹੁੰਦੀ। ਰਾਤ ਨੂੰ ਨੀਂਦ ਦੀਆਂ ਗੋਲੀਆਂ ਖਾ ਲੈ ਕੇ ਸੌਣਾ ਪੈਂਦਾ, ਕਿਉਂਕਿ ਕਿਸੇ ਨਾ ਕਿਸੇ ਪਾਸਿਓਂ ਦੁੱਖ ਮਿਲਦਾ। ਕੋਈ ਕਿਸੇ ਕੋਲੇ ਪੈਸਾ ਵਾਧੂ ਹੋਣਾ, ਕੋਈ ਕਿਸੇ ਹੋਰ ਚੀਜ਼ ਦੀ ਕਮੀ ਹੁੰਦੀ ਹੈ। ਜਾਂ ਜਿਵੇਂ ਸੌਖੀ ਜਿਹੀ ਗੱਲ ਹੈ ਵੀ ਹੁਣ ਲੋਕ ਗੁਰੂ ਘਰੇ ਆ ਕੇ ਧਾਰਮਿਕ ਸਥਾਨਾਂ ਤੇ ਜਾ ਜਾ ਕੇ ਅਸੀਂ ਮੱਥੇ ਟੇਕ ਟੇਕ ਕੇ ਸੁੱਖਣਾ ਸੁੱਖ ਸੁੱਖ ਕੇ ਔਲਾਦ ਮੰਗਦੇ ਵੀ ਪੁੱਤਰ ਦਿਓ ਸਾਨੂੰ। ਤੇ ਤੁਸੀਂ ਦੇਖੋ ਸਮਾਜ ਵਿੱਚ ਨਿਗਾਹ ਮਾਰ ਕੇ ਜਿਨ੍ਹਾਂ ਦੇ ਔਲਾਦ ਹੈਗੀ ਆ ਉਹ ਵੀ ਕਈ ਦੁਖੀ ਹੈ। ਜਿਵੇਂ ਆਮ ਹੀ ਇੱਕ ਗੱਲ ਕਹਿੰਦੇ ਹੁੰਦੇ ਨਾ ਵੀ ਕਈ ਇਸ ਗੱਲੋਂ ਦੁਖੀ ਹੈ ਵੀ ਸਾਡੇ ਘਰੇ ਔਲਾਦ ਨਹੀਂ, ਤੇ ਕਈਆਂ ਨੂੰ ਔਲਾਦ ਨੇ ਦੁਖੀ ਕੀਤਾ ਹੋਇਆ। ਕਈ ਔਲਾਦ ਤੋਂ ਬਿਨਾਂ ਦੁਖੀ ਹੈ ਵੀ ਸਾਨੂੰ ਔਲਾਦ ਨਹੀਂ ਮਿਲੀ, ਤੇ ਕਈਆਂ ਨੂੰ ਔਲਾਦ ਨੇ ਦੁਖੀ ਕੀਤਾ ਹੋਇਆ ਜਿਨ੍ਹਾਂ ਦੇ ਬੱਚੇ ਨਸ਼ਿਆਂ ਤੇ ਪਏ ਹੋਏ ਨੇ। ਜਦੋਂ ਪਿਓ ਦੇ ਸਾਹਮਣੇ ਪੁੱਤ ਘਰ ਉਜਾੜਦਾ, ਜ਼ਮੀਨ ਵੇਚਦਾ, ਉਹਨੂੰ ਜਦੋਂ ਆਪਣਾ ਜਿਹੜਾ ਹੈ ਉਹ ਪਰਿਵਾਰ, ਆਪਣਾ ਘਰ ਉਜੜਦਾ ਹੋਇਆ ਦਿਸਦਾ ਤੇ ਕਿੰਨਾ ਦੁਖੀ ਹੋਊਗਾ ਉਹ ਬੰਦਾ। ਤਾਂ ਬੇਨਤੀ ਹੈ ਭਾਈ, ਗੱਲ ਸਮਝਿਓ, ਚੀਜ਼ਾਂ ਨਾਲ, ਪਦਾਰਥਾਂ ਨਾਲ, ਬਾਹਰੀ ਹਾਲਾਤਾਂ ਨਾਲ ਜੇ ਤੂੰ ਆਪਣੇ ਦੁੱਖ ਦਾ ਕੰਪੈਰੀਜ਼ਨ ਕਰੇਂਗਾ, ਆਪਣੇ ਸੁੱਖਾਂ ਦਾ ਕੰਪੈਰੀਜ਼ਨ ਕਰੇਂਗਾ, ਤੇ ਫਿਰ ਕਦੇ ਵੀ ਤੂੰ ਸੁਖੀ ਨਹੀਂ ਹੋ ਸਕੇਂਗਾ।